ਲੈ ਦੱਸ, ਸਾਰੇ ਪਾਸੇ ਲੱਭ ਲੱਭ ਕੇ ਸਦਾਈ ਹੋ ਗਿਆ, ਪਤਾ ਕਿੰਨਾ ਲੱਭਿਆ,
ਕਿੱਧਰ ਚਲੇ ਗਏ?
ਹੈਂ
ਕੋਈ ਵੀ ਪਾਸਾ ਨਹੀਂ ਥੋੜੀ ਛੱਡਿਆ ਸੀ।
ਨਹੀਂ।
ਹੂੰ ਹੂੰ ਬਾਪੂ ਵੀਰੇ, ਨਹੀਂ ਨਹੀਂ ਨਹੀਂ, thank you.
Thank you ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਅਸੀਂ ਤਾਂ ਦੇਖ ਕੇ ਨਾ, ਜਦੋਂ ਪੋਸਟਰ ਦੇਖਿਆ, ਅਸੀਂ ਸਮਝ ਗਏ। ਮੈਂ ਕਿਹਾ ਤੁਹਾਨੂੰ ਬੋਲਿਆ ਹੀ ਦੱਸ ਦਿਆਂ, ਮੈਂ ਕਿਹਾ ਸਰਪ੍ਰਾਈਜ਼ ਦਿੰਨੇ ਤੁਹਾਨੂੰ, ਸਰਪ੍ਰਾਈਜ਼ ਦਿੰਨੇ।
ਵੀਰ ਜੀ, ਅਸੀਂ ਬਹੁਤ ਪਾਸੇ ਲੱਭਿਆ, ਕੋਈ ਵੀ ਪਾਸਾ ਨਹੀਂ ਸੀ ਛੱਡਿਆ। ਅੱਜ ਸਭ ਬਹੁਤ ਆਸ ਸੀਗੀ ਮੈਨੂੰ, ਮੈਂ ਕਿਹਾ ਮੈਂ ਅੱਜ ਡੈਡੀ ਨੂੰ ਕਿਤੇ ਨਾ ਕਿਤੇ ਲੱਭ ਕੇ ਆਣਾ।
ਹੂੰ ਹੂੰ।
ਨਹੀਂ ਨਹੀਂ ਬਾਬਾ ਜੀ, ਇੱਦਾਂ ਨਹੀਂ।
ਆਹ ਤੇ ਦੇਖੋ ਕਿੱਦਾਂ ਲੱਭਣ ਡਏ ਤੁਹਾਨੂੰ ਉਦਣ ਦੇ, ਆਦੇ ਪੋਸਟਰ ਬਣਾਏ ਹੋ ਆ ਉਹਨੀ ਆਦੇ ਰੱਬ ਦੇ।
ਕੋਈ ਪਾਸਾ ਨਹੀਂ ਛੱਡਿਆ, ਅਨੰਦਪੁਰ ਸਾਹਿਬ ਤੱਕ ਨਹੀਂ ਛੱਡਿਆ ਜਿੱਥੇ ਪੋਸਟਰ ਨਾ ਲੱਗੇ ਹੋਣ।
ਸਾਨੂੰ ਸਾਰੇ ਹੀ ਅਸੀਂ ਭਾਵੁਕ ਹੋ ਗਏ ਆ ਤੇ ਆਹ ਪੋਸਟਰ ਸਾਡੀ ਭੈਣ ਤੇ ਸਾਡਾ ਵੀਰ ਲੈ ਕੇ ਆਏ ਆ। ਤੇ ਅਸੀਂ ਪਹਿਲਾਂ ਬਜ਼ੁਰਗਾਂ ਨੂੰ ਮਿਲ ਕੇ ਮੈਂ ਹਟਿਆ, ਮੈਂ ਬਾਹਰ ਅੰਦਰ ਕੇਸ ਵਾਹੁੰਦਾ ਪਿਆ ਸੀ ਇਹਨਾਂ ਦੇ, ਮੈਂ ਆਪ ਕੇਸ ਵਾਹੇ ਤੇ ਪਰਨਾ ਪੁਰਨਾ ਬੰਨ ਕੇ ਹਟਿਆ ਹੀ ਆ। ਤੇ ਮੈਂ ਪਤਾ ਨਹੀਂ ਸੀ ਵੀ ਅੱਜ ਇਹਨਾਂ ਦਾ ਪਰਿਵਾਰ ਮਿਲ ਜਾਣਾ, ਕਿਉਂਕਿ ਬੋਲ ਨਹੀਂ ਸਕਦੇ, ਬਿਲਕੁਲ ਵੀ ਬੋਲ ਨਹੀਂ ਹੁੰਦਾ, ਆਪਣੇ ਬਾਰੇ ਦੱਸ ਹੀ ਨਹੀਂ ਸਕੇ ਉਦਣ ਦੇ ਵੀ ਮੇਰਾ ਪਿੰਡ ਕਿਹੜਾ ਆ ਤੇ ਮੇਰਾ ਨਾਮ ਕੀ ਆ, ਆਪਣਾ ਬਾਰੇ ਦੱਸ ਨਹੀਂ ਸਕੇ। ਅੱਜ ਮੈਨੂੰ ਘੁੱਟ ਕੇ ਜੱਫੀ ਜ਼ਰੂਰ ਪਾਈ ਮੈਨੂੰ ਆਣ ਕੇ ਉੱਥੇ ਅੰਦਰ। ਤੇ
ਤੇ ਜਿੱਥੇ ਦੱਸਦੇ ਸੀ ਉੱਥੇ ਹੀ ਚਲ ਜਾਂਦੇ ਸੀ, ਜਿੱਥੇ ਦੱਸਦੇ ਸੀ ਉੱਥੇ ਚਲ ਜਾਂਦੇ ਸੀ।
ਤੇ ਜਾਣਾ ਪੈਂਦਾ ਜੀ।
ਕਰਨੀ ਮੈਂ ਕਿਹਾ ਨਹੀਂ, ਮੈਂ ਉੱਥੇ ਜਾਣਾ ਹੈ, ਵੀ ਮੇਰਾ ਮਨ ਕਹਿੰਦਾ ਕਿ ਸ਼ਾਇਦ ਵੀ ਰੱਬ ਸਾਡੀ ਸੁਣ ਲਵੇ।
ਕੁਦਰਤੀ ਅੱਜ ਆਏ ਆ,
ਹਾਂਜੀ, ਕੁਦਰਤੀ ਆਏ।
ਕੁਦਰਤੀ।
ਕੁਦਰਤੀ ਅੱਜ ਪਹੁੰਚੇ ਸਾਡੇ ਕੋਲ, ਪਤਾ ਸਾਨੂੰ ਲੱਗ ਗਿਆ।
ਅੱਛਾ,
ਮੈਂ ਕਿਹਾ ਸਰਪ੍ਰਾਈਜ਼ ਦਿੰਨੇ ਆ, ਹਨਾ। ਹੋਇਆ 12/4 ਦੇ, ਹਨਾ, 12/4 ਦੇ ਗੁੰਮ।
ਹਾਂਜੀ, 12।
ਫਿਰ ਤੁਸੀਂ ਇਹ ਕਰਦੇ ਪਏ ਆ, ਪੁਲਿਸ ਥਾਣੇ ਰਿਪੋਰਟ ਲਿਖਾਈ ਜੀ?
ਹਾਂਜੀ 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 ਲੱਗਾ।
ਠੀਕ ਆ ਜੀ। ਕਿੱਦਾਂ ਗੁੰਮ ਕਿਵੇਂ ਹੋਏ ਜੀ?
ਵੈਸੇ ਜਿੱਦਾਂ ਘਰੋਂ ਜਾਂਦੇ ਹੀ ਉੱਦਾਂ ਹੀ ਜਾਂਦੇ ਸੀਗੇ, ਇੱਦਾਂ ਹੀ ਗਏ ਆ ਜੀ। ਕੋਈ ਲੜਾਈ ਕੁਛ ਨਹੀਂ, ਕੋਈ ਉੱਦਾਂ ਚੱਕਰ ਨਹੀਂ ਗਾ।
ਅੱਛਾ ਜੀ, ਤੁਸੀਂ ਬੇਟੇ ਆ ਹੁਣ?
ਮਤਲਬ ਕਿ ਹਾਂਜੀ।
ਬੇਟੇ ਆ ਤੁਸੀਂ?
ਹਾਂਜੀ, ਮੈਂ ਬੇਟਾ।
ਕਿੰਨੇ ਬੇਟੇ ਉਹਨਾਂ ਦੇ?
ਦੋ ਆ ਜੀ।
ਅੱਛਾ ਜੀ, ਰਿਪੋਰਟ ਲਿਖਾਈ ਹੈ ਨਾ ਜੀ?
ਹਾਂਜੀ, ਰਿਪੋਰਟ ਲਿਖਾਈ ਹੈ।
ਠੀਕ ਹੈ ਜੀ। ਸਾਡਾ ਕਿਵੇਂ ਪਤਾ ਲੱਗਾ?
ਤੁਹਾਡਾ ਮਤਲਬ ਕਿ ਮਰੂਲੇ ਪਿੰਡ ਤੋਂ ਕੋਈ ਇੱਦਾਂ ਦਾ ਕੋਈ ਹੋਇਆ ਸੀਗਾ, ਉਹਨਾਂ ਨੇ ਮਤਲਬ ਕਿ ਨਾ ਉਹਨਾਂ ਨੇ ਸਾਨੂੰ ਦਿੱਤਾ ਇਹਨਾਂ
ਮਰੂਲੇ ਪਿੰਡ ਮੇਰੀ ਭੂਆ ਜੀ ਆ, ਉਹਨਾਂ ਨੇ ਦੱਸਿਆ ਸੀ।
ਅੱਛਾ ਜੀ।
ਉਹ ਕਹਿੰਦੇ ਕਿ ਨਾ ਜਿੱਦਾਂ ਸਾਡੇ ਪਿੰਡੋਂ ਕੋਈ ਬੰਦਾ ਗਵਾਚਾ ਸੀਗਾ, ਕਹਿੰਦੇ ਤੁਸੀਂ ਉਹਨਾਂ ਦੇ ਅੱਗੇ ਜਾ ਕੇ ਰਿਕੁਐਸਟ ਕਰੋ ਜੇ ਤੁਹਾਡੀ ਨਹੀਂ ਕੋਈ ਸੁਣਦਾ ਹੈਗਾ। ਵੀ ਜਿੱਦਾਂ ਕਿ ਅਸੀਂ ਸਾਰੇ ਪਾਸੇ ਦੇਖ ਲਿਆ, ਸਾਨੂੰ ਕਿਸੇ ਪਾਸੇ ਨਹੀਂ ਮਿਲ ਰਿਹਾ। ਅੱਗੇ ਉਹਨਾਂ ਦੀ ਜੇਬ ਦੇ ਵਿੱਚ ਨੰਬਰ ਹੁੰਦੇ ਸੀਗੇ, ਅਸੀਂ ਪਾਏ, ਉਹ ਜਿਹੜੇ ਨੰਬਰ ਸੀ ਉਹ ਘਰੇ ਪਏ ਆ, ਨੰਬਰ ਵੀ ਨਹੀਂ ਉਹਨਾਂ ਦੀ ਜੇਬ 'ਚ ਕੋਈ ਵੀ ਹੈਗਾ।
ਹਾਂ,
ਘਰ ਭੁੱਲ ਗਏ ਸੀ ਡੈਡੀ।
ਨਾ ਬੋਲ ਸਕਦੇ ਆ, ਨਾ ਚੱਜ ਨਾਲ ਸੁਣ ਸਕਦੇ ਆ, ਦਿਮਾਗ ਤੋਂ ਵੀ ਥੋੜੇ ਅਪਸੈਟ ਆ।
ਅਪਸੈਟ, ਨਾ ਬੋਲਦੇ ਨਾ ਸੁਣਦੇ, ਹਨਾ ਜੀ?
ਮਾੜਾ ਮੋਟਾ ਸੁਣਦਾ, ਜਿੱਦਾਂ ਘੱਟ ਸੁਣਦਾ ਆ,
ਮਤਲਬ ਘੱਟ ਘੱਟ ਸੁਣਦੇ, ਮਤਲਬ ਕਿ ਜ਼ਿਆਦਾ ਨਹੀਂ ਸੁਣਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਜ਼ਿਆਦਾ ਨਹੀਂ ਸੁਣਦਾ ਹੈਗਾ।
ਬੈਠੋ
ਤੇ ਆਹ ਉਹਨਾਂ ਦੀ ਪਹਿਲੀ ਫੋਟੋ ਜੀ।
ਬੈਠੋ। ਦੇਖਿਓ ਤਾਂ ਹੈਗੇ ਆ ਸ਼ਾਇਦ, ਦੇਖਦੇ ਹਾਂ, ਤੁਹਾਨੂੰ ਪਤਾ ਲੱਗੇਗਾ। ਆ ਜਾ, ਆ ਜਾ।
ਹਾਂ ਜੀ, ਇਹੀ ਆ, ਇਹੀ ਆ ਜੀ।
ਹੈਂ, ਇਹੀ ਹੈ,
ਹਾਂਜੀ।
ਹਾਂਜੀ ਹਾਂਜੀ।
ਇਹੀ ਹੈ। ਹੈਂ?
ਲੈ ਦੱਸ, ਸਾਰੇ ਪਾਸੇ ਲੱਭ ਲੱਭ ਕੇ ਸਦਾਈ ਹੋ ਗਿਆ, ਪਤਾ ਕਿੰਨਾ ਲੱਭਿਆ,
ਕਿੱਧਰ ਚਲੇ ਗਏ?
ਹੈਂ?
ਕੋਈ ਵੀ ਪਾਸਾ ਨਹੀਂ ਡੈਡੀ ਛੱਡਿਆ ਅਸੀਂ।
ਬਾਪੂ।
Thank you ਭਾਜੀ, ਤੁਹਾਡਾ
ਨਹੀਂ, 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 thank you. ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ। ਅਸੀਂ ਤਾਂ ਦੇਖ ਕੇ ਨਾ, ਜਦੋਂ ਪੋਸਟਰ ਦੇਖਿਆ, ਅਸੀਂ ਸਮਝ ਗਏ। ਮੈਂ ਕਿਹਾ ਤੁਹਾਨੂੰ ਬੋਲਣਾ ਹੀ ਦੱਸ ਦੇ।
ਅਸੀਂ ਬਹੁਤ ਪਾਸੇ ਲੱਭਿਆ।
ਮੈਂ ਕਿਹਾ ਸਰਪ੍ਰਾਈਜ਼ ਦਿੰਨੇ ਤੁਹਾਨੂੰ, ਸਰਪ੍ਰਾਈਜ਼ ਦਿੰਨੇ।
ਬਹੁਤ ਆਸ ਸੀਗੀ ਮੈਨੂੰ, ਮੈਂ ਕਿਹਾ ਮੈਂ ਅੱਜ ਡੈਡੀ ਨੂੰ ਕਿਤੇ ਨਾ ਕਿਤੇ ਲੱਭ ਕੇ ਆਣਾ।
ਨਹੀਂ, ਨਹੀਂ ਬਾਬਾ ਜੀ,
ਬਾਪੂ ਜੀ, ਕੌਣ ਆ? ਆਹ ਦੇ ਕੌਣ ਆਇਆ? ਆਹ ਦੇ ਕੌਣ ਆਇਆ ਹੈ? ਮੈਨੂੰ ਆ ਸਵੇਰੇ ਹੀ ਪਿਆ ਜੱਫੀ ਪਾ ਕੇ ਮਿਲੇ ਮੈਨੂੰ। ਆ ਕੌਣ ਆ? ਆਏ ਆਏ, ਬੋਲ ਨਹੀਂ।
ਕੋਈ ਨਹੀਂ, ਬੈਠੋ।
ਆਹ ਦੇ ਨੂੰਹ ਤੁਹਾਡੀ ਆਈ ਆ ਲੈਣ, ਦੇਖ ਆਈ ਨੂੰਹ। ਆਹ ਦੇ ਤੁਹਾਨੂੰ ਲੱਭਦੇ ਸੀ ਉਹ। ਆਹ ਦੇ ਦੇਖੋ ਕਿੱਦਾਂ ਲੱਭਣ ਡਏ ਤੁਹਾਨੂੰ ਉਦਣ ਦੇ। ਆਹ ਦੇ ਪੋਸਟਰ ਬਣਾਏ ਹੋਏ ਆ ਉਹਨੀ ਆਹ ਦੇ।
ਕੋਈ ਪਾਸਾ ਨਹੀਂ ਛੱਡਿਆ, ਅਨੰਦਪੁਰ ਸਾਹਿਬ ਤੱਕ ਨਹੀਂ ਛੱਡਿਆ ਜਿੱਥੇ ਪੋਸਟਰ ਨਾ ਲੱਗੇ ਹੋਣ। ਸਾਰੇ ਪਾਸੇ ਭਾਜੀ ਪੋਸਟਰ ਲਾ ਲਾ ਕੇ, ਕਿਉਂਕਿ ਬੋਲਦੇ ਨਹੀਂ ਕਰਕੇ ਨਾ, ਜੇ ਬੋਲਦੇ ਹੁੰਦੇ ਸਾਨੂੰ ਫੇਰ ਵੀ ਸੀਗਾ ਵੀ ਆ ਜਾਣਾ ਘਰੇ।
ਮੈਂ ਤੁਹਾਨੂੰ ਉਹੀ ਪੁੱਛਦਾ, ਤੁਸੀਂ ਵੀਡੀਓ ਨਹੀਂ ਦੇਖਦੇ? ਅਸੀਂ ਨੈਟ ਤੇ ਵੀਡੀਓ ਪਾਈ ਹੋਈ, ਜਿੱਦਣ ਦੇ ਸਾਨੂੰ ਮਿਲੇ ਵੀਡੀਓ ਪਾਈ ਹੋਈ।
ਵੀਡੀਓ ਭਾਜੀ ਸਾਨੂੰ
ਸਾਨੂੰ ਫਿਰ ਸਾਡੇ ਨਾਲ ਤੁਸੀਂ ਅਟੈਚ ਨਹੀਂ ਹੈਗੇ। ਜੇ ਤੁਸੀਂ ਅਟੈਚ ਹੁੰਦੇ, ਜਿੱਦਣ ਅਸੀਂ ਕੋਈ ਬੰਦਾ ਲੈ ਕੇ ਆਉਂਦੇ ਆ ਜਾਂ ਬਜ਼ੁਰਗ, ਅਸੀਂ ਵੀਡੀਓ ਨਾਲ ਹੀ ਪਾਉਂਦੇ ਆ ਵੀ ਸਾਨੂੰ ਕੋਈ ਪਛਾਣੋ, ਇਹਨਾਂ ਨੂੰ ਕੋਈ ਪਛਾਣੋ। ਹਾਂ।
ਕਿੱਥੋਂ ਮਿਲੇ ਸਰ?
ਸਾਨੂੰ ਮਿਲੇ ਇਹ ਗੋਂਦਪੁਰ, ਗੋਂਦਪੁਰ ਦੇ ਲਾਗਿਓਂ ਇੱਕ ਰੋਡ ਆ, ਉਹਦੇ ਰੋਡ ਦੇ ਉੱਪਰ ਮਿਲੇ ਸੀਗੇ।
ਅੱਛਾ।
ਤੇ ਉੱਥੋਂ ਸਾਨੂੰ ਬਾਲਿਆਂ ਤੋਂ ਸਾਡੇ ਜੀਵਨ ਸਿੰਘ ਜੀ ਹੋਣੀ ਆ, ਉਹਨਾਂ ਨੇ ਸਾਡੇ ਕੋਲ ਛੱਡ ਕੇ ਗਏ ਆ, ਜੀਵਨ ਸਿੰਘ ਹੋਣੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜਾ ਪਰਿਵਾਰ ਦੇ ਮੈਂਬਰ ਅਸੀਂ ਅੱਜ ਮਿਲਾ ਰਹੇ ਆ। ਆਹ ਤਾਂ ਸਾਨੂੰ ਸਾਰੇ ਹੀ ਅਸੀਂ ਭਾਵੁਕ ਹੋ ਗਏ ਆ। ਤੇ ਆਹ ਪੋਸਟਰ ਸਾਡੀ ਭੈਣ ਤੇ ਸਾਡਾ ਵੀਰ ਲੈ ਕੇ ਆਏ ਆ ਤੇ ਮੇਰੇ ਕੋਲ ਮੇਰਾ ਟੀਮ ਮੈਂਬਰ ਲੈ ਕੇ ਆਇਆ ਵੀ ਆਹ ਪੋਸਟਰ ਦੇਖੋ, ਇਹਨੇ ਬਣਾਇਆ ਗੁੰਮਸ਼ੁਦਾ ਦੀ ਇਤਲਾਹ ਹਰਬੰਸ ਸਿੰਘ। ਤੇ 12/4/2000 ਚ ਸ਼ੁੱਕਰਵਾਰ ਨੂੰ ਸਾਰਾ ਉਹਨੇ ਬਣਾਇਆ ਵੀ ਲਾਪਤਾ ਹੋ ਗਏ ਆ। ਤੇ ਆਹ ਇਨਾਮ ਵੀ ਰੱਖਿਆ ਹੋਇਆ, ਉਹਨੇ ਆਪਣੇ ਨੰਬਰ ਦਿੱਤੇ ਹੋਏ ਆ ਨਾ, ਬਸੀ ਗੁਲਾਮ ਹੁਸੈਨ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਮੇਰੇ ਕੋਲ ਮੁੰਡਾ ਵੀ ਇਹ ਵੀ ਭਾਜੀ ਵੀ ਸਾਡੇ ਕੋਲ ਹੀ ਆ, ਬਜ਼ੁਰਗ ਬਾਹਰ ਆਏ ਆ। ਤੇ ਇਹ ਪਹਿਲਾਂ ਇਹਨਾਂ ਤੋਂ ਪਹਿਲਾਂ ਅਸੀਂ ਇੱਕ ਮਿਲਾ ਕੇ ਹਟੇ ਆਂ। ਤੇ ਮੈਂ ਕਿਹਾ ਅਸੀਂ ਪਹਿਲਾਂ ਹੀ ਬਜ਼ੁਰਗਾਂ ਨੂੰ ਮਿਲ ਕੇ ਮੈਂ ਹਟਿਆ, ਮੈਂ ਬਾਹਰ ਅੰਦਰ ਕੇਸ ਵਾਹੁੰਦਾ ਪਿਆ ਸੀ ਇਹਨਾਂ ਦੇ, ਮੈਂ ਆਪ ਕੇਸ ਵਾਹੇ ਤੇ ਪਰਨਾ ਪੁਰਨਾ ਬੰਨ੍ਹ ਕੇ ਹਟਿਆ ਹੀ ਆ। ਤੇ ਮੈਂ ਪਤਾ ਨਹੀਂ ਸੀ ਵੀ ਅੱਜ ਇਹਨਾਂ ਦਾ ਪਰਿਵਾਰ ਮਿਲ ਜਾਣਾ। ਮੈਂ ਤਾਂ ਕੁਦਰਤੀ ਜਿਵੇਂ ਸੇਵਾ ਸੀ ਰੂਟੀਨ ਦੇ ਵਿੱਚ, ਮੈਂ ਤਾਂ ਭਾਜੀ ਕਰਦੇ ਪਏ ਸੀਗੇ ਤੇ ਉਹ ਮੈਂ ਵੈਸੇ ਹੀ ਕਰਦਾ ਪਿਆ ਤੇ ਅੱਜ ਬਾਪੂ ਦਾ ਪਰਿਵਾਰ ਜਿਹੜਾ ਆਪ, ਉਹਨਾਂ ਦਾ ਬੇਟਾ ਤੇ ਉਹਨਾਂ ਦੀ ਨੂੰਹ, ਅੱਜ ਬਾਪੂ ਜੀ ਵੀ ਰੋ ਰਹੇ ਆ। ਦੇਖੋ, ਇੰਨੇ ਚਿਰਾਂ ਬਾਅਦ ਆਪਣੇ ਪਰਿਵਾਰ ਨੂੰ ਮਿਲੇ ਆ। ਕੋਈ ਨਹੀਂ ਬਾਪੂ ਜੀ, ਯਾਦ ਆ ਗਏ ਹੁਣ, ਹੁਣ ਖੁਸ਼ ਹੋਵੋ।
ਕਿਉਂਕਿ ਬੋਲ ਨਹੀਂ ਸਕਦੇ, ਬਿਲਕੁਲ ਵੀ ਬੋਲ ਨਹੀਂ ਹੁੰਦਾ। ਆਪਣੇ ਬਾਰੇ ਦੱਸ ਹੀ ਨਹੀਂ ਸਕੇ ਉਦਣ ਦੇ ਵੀ ਮੇਰਾ ਪਿੰਡ ਕਿਹੜਾ ਆ ਤੇ ਮੇਰਾ ਨਾਮ ਕੀ ਆ, ਆਪਣਾ ਬਾਰੇ ਦੱਸ ਨਹੀਂ ਸਕੇ। ਅੱਜ ਮੈਨੂੰ ਘੁੱਟ ਕੇ ਜੱਫੀ ਜ਼ਰੂਰ ਪਾਈ ਮੈਨੂੰ ਆਣ ਕੇ ਉੱਥੇ ਅੰਦਰ। ਤੇ ਬਾਕੀ ਤੁਸੀਂ ਰਿਪੋਰਟ ਲਿਖਾਈ ਸੀ? ਸਾਰੇ ਰਿਪੋਰਟ ਲਿਖਾਈ।
ਹਾਂਜੀ।
ਤੇ ਪਹਿਲਾਂ ਵੀ ਕਦੀ ਗੁੰਮ ਹੋਏ ਜਾਂ ਪਹਿਲੀ ਵਾਰੀ ਹੈ?
ਨਹੀਂ ਨਹੀਂ, ਪਹਿਲੀ ਵਾਰ ਹੋਇਆ ਸੀ।
ਪਹਿਲੀ ਵਾਰੀ ਗੁੰਮ। ਕੀ ਕੰਮ ਕਰਦੇ ਵੀਰੇ?
ਖੇਤੀਬਾੜੀ।
ਖੇਤੀਬਾੜੀ ਕਰਦੇ। ਇਹ ਪਹਿਲਾਂ ਕੀ ਕੰਮ ਕਰਦੇ? ਸ਼ੁਰੂ ਤੋਂ ਹੀ ਤਾਂ ਬੋਲ ਨਹੀਂ ਸਕਦੇ?
ਹਾਂਜੀ। ਨਹੀਂ ਨਹੀਂ, ਇਹਨਾਂ ਦਾ ਅਟੈਕ ਹੋਇਆ ਸੀ 2012 ਚ।
ਅੱਛਾ, ਉਦੋਂ ਦੇ ਨਹੀਂ ਬੋਲਦੇ।
ਸਾਡੀ ਮੰਮੀ ਤੋਂ ਬਾਅਦ ਹਾਂਜੀ।
ਮੰਮੀ ਤੋਂ ਬਾਅਦ ਅਟੈਕ।
ਹਾਂਜੀ।
ਕੋਈ ਨਹੀਂ ਬਾਪੂ, ਕੀ ਹੋਇਆ? ਰੋਣਾ ਕਾਹਤੋਂ ਆ? ਲੈ ਦੱਸ, ਰੋਣਾ ਕਾਹਤੋਂ ਆ? ਹੁਣ ਤਾਂ ਆ ਗਏ ਆ, ਦੇਖ ਹੁਣ ਤਾਂ ਆ ਗਏ ਆ। ਇਹ ਆ ਵੀਰੋ, ਮੈਂ ਬੇਨਤੀ ਕਰਦਾ ਹੁੰਦਾ ਵੀ ਹਰੇਕ ਦੀ ਵੀਡੀਓ ਜਦੋਂ ਕੋਈ ਸਾਡਾ ਕੋਈ ਬੰਦਾ ਪਰਿਵਾਰ ਦਾ ਆਪਾਂ ਮਿਲਦਾ ਨਵਾਂ, ਉਹਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਕਿਤੇ ਵੀਡੀਓ ਇਹਨਾਂ ਤੱਕ ਪਹੁੰਚ ਜਾਂਦੀ ਤੇ ਇੰਨੇ ਦਿਨ 12/4 ਦੇ ਗੁੰਮ ਹੋਇਆ, ਸਾਨੂੰ ਕਿੰਨੀ ਤਰੀਕ ਨੂੰ ਮਿਲਿਆ? ਮੇਰੇ ਖਿਆਲ ਉਹ ਤੋਂ ਦੂਏ ਤੀਏ ਦਿਨ ਹੀ ਸਾਨੂੰ ਦੇਖ ਲੈਂਦੇ ਰਿਕਾਰਡ 'ਚੋਂ ਮਿਲ ਗਿਆ ਵੀ ਅੱਜ ਕਿੰਨੇ ਦਿਨ ਹੋ ਗਏ ਗੁੰਮ ਹੋਇਆਂ ਨੂੰ, ਹਨਾ। ਤੇ ਜੇ ਕਿਤੇ ਉਦੋਂ ਹੀ ਕਿਤੇ ਵੀਡੀਓ ਇਹਨਾਂ ਤੱਕ ਪਹੁੰਚ ਜਾਂਦੀ ਤਾਂ ਇਹ ਪਰਿਵਾਰ ਮਿਲ ਜਾਂਦਾ ਤੇ ਲੈ ਜਾਂਦੇ। ਤੇ ਧੰਨਵਾਦ ਜੀ। ਚਲੋ ਤੁਸੀਂ ਸਾਡੀ ਸਾਰੀ ਸੰਗਤ ਦਾ, ਜੀਵਨ ਸਿੰਘ ਬਾਲਿਆਂ ਤੋਂ, ਜਿਨ੍ਹਾਂ ਨੇ ਦੇਖ ਕੇ ਤਾਂ ਮੈਨੂੰ ਫੋਨ ਕੀਤਾ ਤਾਂ ਸਾਡੇ ਕੋਲ ਛੱਡ ਕੇ ਗਏ ਆ।
ਤੁਹਾਡਾ ਹੀ ਧੰਨਵਾਦ।
ਮੇਰੇ ਵੀਰ ਹੀ ਆ, ਉਹਨਾਂ ਨੇ ਦੇਖਿਆ ਵੀ ਲਵਾਰਸ ਆ ਘੁੰਮਦੇ ਪਏ ਆ, ਉਹਨਾਂ ਨੇ ਸਾਡੇ ਤੱਕ ਪਹੁੰਚਦਾ ਕਰ ਦਿੱਤਾ। ਅੱਛਾ, ਤੁਹਾਨੂੰ ਕੁਦਰਤੀ ਪਤਾ ਆਏ ਆ ਤੁਸੀਂ?
ਨਹੀਂ ਭਾਜੀ, ਰਾਤੀ ਹੈ ਨਾ ਸਾਨੂੰ ਜਿੱਦਾਂ ਕਿਸੇ ਪਿੰਡੋਂ ਪੁਰ ਹੀਰਾ ਤੋਂ ਖਬਰ ਮਿਲੀ ਕਿ ਤੁਹਾਡੇ ਨਾ ਪਿਤਾ ਜੀ ਇੱਥੇ ਘੁੰਮਦੇ ਆ।
ਕੁਦਰਤੀ ਹੈ।
ਅਸੀਂ ਨਾ ਜਾਣੀ ਕਿ ਇੰਨੀ ਕੁ ਕੋਸ਼ਿਸ਼ ਕੀਤੀ, ਰਾਤ ਹਨੇਰੇ ਹੋਏ ਅਸੀਂ ਉੱਥੇ ਚਲ ਗਏ। ਵੀ ਲੋਕੀ
ਉਦਾਂ ਹੀ? ਅੱਛਾ, ਮਤਲਬ ਕੱਲ
ਉਹਦਾ ਕਿਸੇ ਨੇ ਜਿੱਦਾਂ ਕੋਈ ਦੱਸਦਾ ਉੱਥੇ ਜਾਣਾ ਪੈਂਦਾ ਜੀ।
ਉੱਦੇ ਜਿੱਦਾਂ ਕਿ ਤੁਹਾਨੂੰ ਸੱਚ ਦੱਸੀਏ, ਜਿੱਥੇ ਦੱਸਦੇ ਸੀ ਉੱਥੇ ਹੀ ਚਲ ਜਾਂਦੇ ਸੀ, ਜਿੱਥੇ ਦੱਸਦੇ ਸੀ ਉੱਥੇ ਚਲ ਜਾਂਦੇ ਸੀ। ਦੋ ਵਾਰੀ ਤਾਂ ਐਕਸੀਡੈਂਟ ਹੋਣ ਤੋਂ ਬਚੇ, ਫਿਰ ਕਿਹੜੀ ਘੜੀ ਮਿਲ ਜਾਣ, ਕਿਉਂਕਿ ਬੋਲ ਨਹੀਂ ਸਕਦੇ। ਰਾਤੀ ਫਿਰ ਨਾ ਮੇਰੇ ਭੂਆ ਜੀ ਨੇ, ਮੈਂ ਗੱਲ ਕਰਦੀ ਸੀ ਮਰੂਲਿਆਂ ਤੋਂ ਆ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਤੁਸੀਂ ਇੱਕ ਵਾਰੀ ਜਾ ਕੇ ਉਹਨਾਂ ਨੂੰ ਕਹੋ ਕਿ ਕੀ ਪਤਾ ਹੁੰਦਾ ਆ ਪਰਮਾਤਮਾ ਕਰੇ ਕਿ ਤੁਹਾਨੂੰ ਮਿਲ ਜਾਣ।
ਹੂੰ ਹੂੰ
ਮੈਂ ਅੱਜ ਇਹਨਾਂ ਨੂੰ ਸਵੇਰੇ ਕਿਹਾ, ਇਹ ਕਹਿੰਦੇ ਵੀ ਕਿੱਦਾਂ ਕਰਨੀ, ਮੈਂ ਕਿਹਾ ਨਹੀਂ ਮੈਂ ਉੱਥੇ ਜਾਣਾ ਹੈ, ਵੀ ਮੇਰਾ ਮਨ ਕਹਿੰਦਾ ਕਿ ਸ਼ਾਇਦ ਵੀ ਰੱਬ ਸਾਡੀ ਸੁਣ ਲਵੇ, ਜਿੰਨੇ ਕੁ ਅਸੀਂ ਗੁਰੂ ਪੀਰ ਤੇ ਆ ਚੁੱਕੇ ਹਾਂ।
ਹੂੰ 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 ਤੇ ਅੱਛਾ, ਕੁਦਰਤੀ ਅੱਜ ਆਏ ਆ,
ਹਾਂਜੀ, ਕੁਦਰਤੀ ਹੈ ਜੀ।
ਕੁਦਰਤੀ।
ਕੁਦਰਤੀ ਅੱਜ ਪਹੁੰਚੇ ਸਾਡੇ ਕੋਲ, ਪਤਾ ਸਾਨੂੰ ਲੱਗ ਗਿਆ, ਮੈਂ ਕਿਹਾ ਸਰਪ੍ਰਾਈਜ਼ ਦਿੰਨੇ ਆ, ਹਨਾ।
ਅੱਛਾ।
ਤੇ ਚਲੋ ਅੱਜ ਪਰਿਵਾਰ ਕੋਲ ਹੁਣ ਪਹੁੰਚਿਆ। ਬੈਠੋ, ਆਜੋ ਆਜੋ ਆਜੋ। ਸਾਡਾ ਹੈਲਪਲਾਈਨ ਨੰਬਰ 9417160895, ਸ਼ੇਅਰ ਜ਼ਰੂਰ ਕਰਿਆ ਕਰੋ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।